ਕੱਲ੍ਹ ਸਵੇਰੇ ਅਰਲੀ ਮਾਰਨਿੰਗ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਬੰਦਾ ਹੈ, ਇਹ ਲੁਧਿਆਣਾ ਸ਼ਹਿਰ ਗ੍ਰੈਂਡ ਵਾਕ ਮਾਲ ਦੇ ਬਾਹਰੋਂ ਆਪਣੀ ਗੱਡੀ ਲੈ ਕੇ ਡਰਾਈਵਰੀ ਦਾ ਕੰਮ ਕਰਦਾ ਹੈ ਤੇ ਟੈਕਸੀ ਲੈ ਕੇ ਚੱਲਿਆ ਤੇ ਅੱਗੇ ਜਾ ਕੇ ਇਹਦੇ ਫੋਨ ਦੀ ਲੋਕੇਸ਼ਨ ਬੰਦ ਆ ਗਈ। ਇਹਦੇ ਸਾਥੀਆਂ ਨੇ ਸਾਨੂੰ ਇਤਲਾਹ ਦਿੱਤੀ ਤੇ ਨਾਲ ਜਿਹੜੀ ਹੈਗੀ ਹੈ ਰਾਬਤਾ, ਮਤਲਬ ਬੰਦੇ ਦੇ ਨਾਲ ਗੱਲ ਨਹੀਂ ਹੋ ਪਾ ਰਹੀ, ਇਹਦਾ ਫੋਨ ਸਵਿਚ ਆਫ ਆ ਰਿਹਾ ਸੀ ਤੇ ਇਹਦੀ ਜਿਹੜੀ ਲਾਈਵ ਲੋਕੇਸ਼ਨ ਇਹਨੇ ਆਪਣੇ ਸਾਥੀ ਨੂੰ ਸੈਂਡ ਕੀਤੀ ਹੋਈ ਸੀ, ਉਹਦੀ ਲੋਕੇਸ਼ਨ ਆਫ ਹੋ ਗਈ। ਸੋ ਉਹਨਾਂ ਨੂੰ ਸ਼ੱਕੀ ਲੱਗਿਆ ਮਾਮਲਾ ਵੀ ਕੀ ਹੋ ਗਿਆ ਤੇ ਉਹਨਾਂ ਨੇ ਸਾਡੇ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ। ਇਮੀਡੀਏਟਲੀ ਸਾਡੀਆਂ ਟੀਮ ਅਸੀਂ ਐਕਟਿਵ ਕਰਕੇ ਸਾਨੂੰ ਵੀ ਮਤਲਬ ਇਹ ਕਾਫੀ ਸੀਰੀਅਸ ਮੈਟਰ ਲੱਗਿਆ ਕਿ ਇਦਾਂ ਲੁਧਿਆਣੇ ਸ਼ਹਿਰ ਤੋਂ ਗ੍ਰੈਂਡ ਵਾਕ ਬਾਹਰੋਂ ਬੰਦਿਆਂ ਨੇ ਟੈਕਸੀ ਕੀਤੀ ਹੈ, ਮੁੜ ਕੇ ਨਾ ਬੰਦਾ ਲੱਭ ਰਿਹਾ, ਨਾ ਉਹਨਾਂ ਦੀ ਗੱਡੀ ਹੈ। ਮਤਲਬ ਇਹ ਬਲਾਈਂਡ ਇੱਕ ਤਰ੍ਹਾਂ ਕੇਸ ਹੋ ਗਿਆ ਸਾਡੇ ਲਈ। ਨਾ ਤਾਂ ਉਹਦੇ ਵੇਅਰ ਅਬਾਊਟਸ ਪਤਾ ਚੱਲ ਰਿਹਾ ਸੀ ਬੰਦੇ ਦੇ, ਨਾ ਉਹਦੀ ਕੋਈ ਡੈੱਡ ਬੋਡੀ ਮਿਲੀ। ਤੋਂ ਸਾਨੂੰ ਸਾਰੇ ਐਂਗਲਸ ਤੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ ਤੇ ਵਿਦਇਨ 3-4 ਘੰਟੇ ਹੀ ਸਾਨੂੰ ਜਿਹੜੇ ਇਹਨਾਂ ਦੋਸ਼ੀਆਂ ਦਾ ਪਤਾ ਚੱਲਿਆ। ਇਹ ਗੱਲ ਇਸ ਤਰ੍ਹਾਂ ਹੋਈ ਕਿ ਜਿਹੜੇ ਤਿੰਨ ਬੰਦੇ ਸੀਗੇ, ਹਰਪ੍ਰੀਤ ਉਰਫ ਹੈਪੀ, ਗੁਰਤੇਜ ਤੇ ਗੁਰਵੰਤ, ਇਹ ਤਿੰਨ ਬੰਦਿਆਂ ਨੇ ਹਾਇਰ ਕੀਤੀ ਸੀ ਬੇਸਿਕਲੀ ਉਹਦੀ ਟੈਕਸੀ। ਤੇ ਮੁੜ ਕੇ ਜਦੋਂ ਇਹਨਾਂ ਦਾ ਬੇਸਿਕ ਆਈਡੀਆ ਸੀਗਾ ਉਹਨੂੰ ਲੁੱਟ ਖੋਹ ਕਰਨ ਦਾ, ਤੇ ਜਦੋਂ ਜਿਹੜਾ ਗੁਰਮੀਤ ਸੀ, ਇਹ ਕਾਫੀ ਦਲੇਰੀ ਨਾਲ ਇਹਨੇ ਉਹਨਾਂ ਦਾ ਸਾਹਮਣਾ ਕੀਤਾ ਤੇ ਕਨਫਰੰਟ ਕੀਤਾ, ਪਰ ਇਹ ਕਿਉਂਕਿ ਤਿੰਨ ਬੰਦੇ ਸੀ, ਇਹਨਾਂ ਨੇ ਉਹਨੂੰ ਓਵਰਪਾਵਰ ਕਰਕੇ ਉਹਦਾ ਮਰਡਰ ਕੀਤਾ ਖੰਜਰ ਦੇ ਨਾਲ ਵਾਰ ਕਰਕੇ, ਤੇ ਅਲਟੀਮੇਟਲੀ ਉਹਦੀ ਜਿਹੜੀ ਸੁਧਾਰ ਕਨਾਲ ਹੈ ਉਹਦੇ ਤੇ ਉਹਦੀ ਬਾਡੀ ਨੂੰ, ਜਿਹੜੀ ਡੈੱਡ ਬੋਡੀ ਉਹਨੂੰ ਉਹਦੇ ਵਿੱਚ ਗਿਰਾਤਾ। ਤੇ ਇਹ ਸਾਰਾ ਅਸੀਂ ਨਾਲ ਦੀ ਨਾਲ ਹੀ ਬੰਦੇ ਜਿਹੜੇ ਤਿੰਨੋਂ ਸੀਗੇ, ਮੁੜ ਕੇ ਫਿਰ ਅਸੀਂ ਤਫਤੀਸ਼ ਸ਼ੁਰੂ ਕੀਤੀ। ਇਹਨਾਂ ਦਾ ਇੱਕ ਦੋ ਮੋਟਰਸਾਈਕਲ ਸਾਨੂੰ ਲੱਭੇ ਸੀਸੀਟੀਵੀ ਕੈਮਰਾਸ ਤੋਂ, ਜਦੋਂ ਇਹਨਾਂ ਨੇ ਗੱਡੀ ਟੈਕਸੀ ਕੀਤੀ ਸੀ ਰਾਤ 2:45 ਵਜੇ, ਤੇ ਉਸ ਤੋਂ ਪਹਿਲਾਂ ਇਹ ਦੋ ਮੋਟਰਸਾਈਕਲ ਉੱਥੇ ਖੜਾ ਕੇ ਗਏ। ਉਹ ਨੰਬਰਾਂ ਦੀ ਡਿਟੇਲ ਲੈ ਕੇ, ਮੋਟਰਸਾਈਕਲ ਦੇ ਨੰਬਰਾਂ ਦੀ ਅੱਗੇ ਤਫਤੀਸ਼ ਚੱਲੀ ਤੇ ਉਦੋਂ ਤੋਂ ਸਾਨੂੰ ਪਤਾ ਚੱਲਿਆ ਵੀ ਇਹ ਮੰਗਵੇਂ ਮੋਟਰਸਾਈਕਲ ਸੀਗੇ, ਇਹ ਇਹਨਾਂ ਨੇ ਆਪਣੇ ਅੱਗੇ ਕਿਸੇ ਦੋਸਤ ਤੋਂ ਮੰਗੇ ਸੀ। ਉਹਨਾਂ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ। ਅੱਗੇ ਇਹਨਾਂ ਦੀ ਸੀਡੀਆਰ ਐਨਾਲਾਈਜ਼ ਕੀਤੀ ਗਈ ਤੇ ਉਹ ਸੀਡੀਆਰ ਦੇ ਵਿੱਚ ਸਾਨੂੰ ਨੰਬਰ ਆਏ, ਉਹਨਾਂ ਦੀ ਲੋਕੇਸ਼ਨ ਮੁੜ ਕੇ ਫਿਰ ਰੋਪੜ ਜ਼ਿਲ੍ਹੇ ਦੇ ਵਿੱਚ ਨੂਰਪੁਰ ਬੇਦੀ ਆ ਰਹੀ ਸੀ। ਸੋ ਇਹ ਅਸੀਂ ਤਿੰਨੋਂ ਬੰਦੇ, ਸਾਡੀ ਜਿਹੜੀ ਟੀਮਾਂ ਬਣਾਈਆਂ ਸੀ ਵੱਖ-ਵੱਖ, ਐਸਪੀਡੀ ਮੈਡਮ ਦੇ ਅੰਡਰ, ਨਾਲ ਡੀਐਸਪੀਡੀ, ਡੀਐਸਪੀ ਲਾਖਾ, ਐਸਐਚਓ ਤੇ ਇੰਚਾਰਜ ਸੀਆਈਏ, ਇਹਨਾਂ ਦੀ ਮਲਟੀਪਲ ਟੀਮਾਂ ਨੇ ਸਾਰੇ ਐਂਗਲਸ ਤੋਂ ਕਰਦੇ ਹੋਏ ਕਾਰਵਾਈ ਨੂਰਪੁਰ ਬੇਦੀ ਤੋਂ ਤਿੰਨੋਂ ਬੰਦੇ ਕੱਲ੍ਹ ਅਰੈਸਟ ਕਰ ਲਏ ਤੇ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਤਫਤੀਸ਼ ਜਿਹੜੀ ਡੈੱਡ ਬੋਡੀ ਹੈ ਜੀ, ਉਹ ਅਸੀਂ ਚਾਰ ਟੀਮਾਂ ਲਗਾਈਆਂ ਹੋਈਆਂ ਨੇ ਗੋਤਾਖੋਰਾਂ ਦੇ ਨਾਲ, ਉਹ ਸਾਨੂੰ ਉਮੀਦ ਹੈ ਕਿ ਕਾਫੀ ਜਲਦੀ ਕਨਾਲ ਚੋਂ ਰਿਕਵਰ ਹੋ ਜਾਏਗੀ। ਗੱਡੀ ਰਿਕਵਰ ਹੋ ਗਈ ਹੈ, ਗੱਡੀ ਇਹਨਾਂ ਦੀ ਨਿਸ਼ਾਨ, ਉਹ ਗੱਡੀ ਬੇਸਿਕਲੀ ਹਿੱਸੋਵਾਲ ਪਿੰਡ ਹੈਗਾ ਹੈ, ਉਹਦੇ ਕੰਢੇ ਤੋਂ ਹੋਈ ਹੈ।
ਪਹਿਲਾਂ ਵੀ ਜੀ ਇਹਨਾਂ ਦੀ
ਨਹੀਂ, ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਚੈੱਕ ਕਰਾਇਆ ਜੀ, ਉਹਦੇ ਮੁਤਾਬਕ ਕੋਈ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਪਹਿਲੀ ਵਾਰੀ ਇਹ ਪਲਾਨ ਬਣਾਇਆ ਤੇ ਇਹ ਵਾਰਦਾਤ।
ਹੋਰ ਵੀ ਹੈਗਾ ਇਹਨਾਂ ਨਾਲ?
ਨਹੀਂ, ਇਹ ਤਿੰਨ ਬੰਦੇ ਹੈ ਜੀ। ਬਾਕੀ ਜਿਹੜੀ ਜਿਨ੍ਹਾਂ ਨੂੰ ਇਹਨਾਂ ਨੇ ਕੋਈ ਇਹਨਾਂ ਤੋਂ ਇਹਨਾਂ ਨੇ ਸਪੋਰਟ ਲਈ ਕਿਸੇ ਤੋਂ ਕੋਈ ਵੀ ਤਰੀਕੇ ਦੀ ਕੋਈ, ਉਹ ਸਾਰੀ ਹੁਣ ਅਸੀਂ ਡਿਟੇਲ ਅਸੀਂ ਅੱਜ ਰਿਮਾਂਡ ਲੈ ਲਿਆ ਇਹਨਾਂ ਦਾ, ਪੇਸ਼ ਕਰਦੇ ਹਾਂ ਤੇ ਅੱਗੇ ਕੋਈ ਵੀ ਫਾਈਨੈਂਸ਼ੀਅਲ ਕੀ ਹੈ ਇਹਨਾਂ ਦਾ ਟ੍ਰੇਲ ਜਾਂ ਇਹਨਾਂ ਨੇ ਕਿਹੜੇ ਜਿਹੜੇ ਮੋਟਰਸਾਈਕਲ ਹੈ ਉਹ ਕਿਹਦੇ ਨਾਮ ਤੇ ਹੈ, ਜਿਵੇਂ ਤੁਹਾਨੂੰ ਦੱਸਿਆ ਇੱਕ ਮੋਟਰਸਾਈਕਲ ਤਾਂ ਮੰਗਵਾ ਸੀਗਾ, ਦੂਜਾ ਕਿਹਨਾਂ, ਇਹ ਤਿੰਨਾਂ ਚੋਂ ਕੀ ਹੈਗਾ, ਉਹ ਸਾਰੀ ਡਿਟੇਲ ਜਿਹੜੀ ਹੈਗੀ ਹੈ ਅਸੀਂ ਡਿਟੇਲ ਚੈੱਕ ਕਰਕੇ ਫਿਰ ਰਿਮਾਂਡ 2 ਦਿਨ ਦਾ ਹੈਗਾ ਜੀ।
ਇਹ ਬੇਸਿਕਲੀ ਜੀ ਸਾਡੇ ਆਪਣੇ ਮੁੱਲਾਪੁਰ ਦੇ ਏਰੀਆ ਦੇ ਰਹਿਣ ਵਾਲੇ ਸੀਗੇ। ਦੋ ਬੰਦੇ ਮੋਹੀ ਦੇ ਰਹਿਣ ਵਾਲੇ ਸੀਗੇ ਤੇ ਇੱਕ ਮੁੱਲਾਪੁਰ।
ਠੀਕ ਹੈ ਸਰ, ਕਿੰਨੇ ਘੰਟੇ ਲੱਗੇ?
ਇਹ ਅਸੀਂ ਵਿਦਇਨ ਮਤਲਬ ਕੱਲ ਸਵੇਰੇ ਸਾਡੇ ਕੋਲ 6 6:30 ਵਜੇ ਇਨਫੋਰਮੇਸ਼ਨ ਆਈ, ਇਨਫੈਕਟ ਮੇਰੇ ਫੋਨ ਤੇ ਆਈ ਸੀ। ਮੈਂ ਅੱਗੇ ਆਪਣੇ ਅਫਸਰਾਂ ਨੂੰ ਡਿਟੇਲ ਐਕਟਿਵ ਕੀਤਾ ਤੇ ਨਾਲ ਦੀ ਨਾਲ ਇਹਨਾਂ ਨੇ ਵਿਦਇਨ 3 ਤੋਂ 4 ਆਵਰ, ਮਤਲਬ 10 ਵਜੇ ਦੇ ਨੂੰ ਅਸੀਂ ਕਲੀਅਰ ਕਰਤਾ ਸੀਗਾ ਤੇ ਦੁਪਹਿਰੇ ਤੱਕ ਉਹ ਬੰਦੇ ਵੀ ਅਸੀਂ ਫੜ ਲਏ ਸੀਗੇ, ਸਾਰਾ ਉਹ ਅਸੀਂ ਟ੍ਰੇਸ ਕਰ। ਨਹੀਂ, ਕਾਰ ਲੁੱਟਣਾ ਉਹਨਾਂ ਦਾ ਪਰਪਸ ਨਹੀਂ ਸੀ, ਸਿਰਫ ਬੰਦੇ ਦੀ ਲੁੱਟ ਖੋਹ ਕਰਕੇ ਉਹਦੇ ਪੈਸੇ ਜਾਂ ਮੋਬਾਈਲ ਵਗੈਰਾ ਸੀ। ਜਦੋਂ ਉਹ ਓਵਰਪਾਵਰ ਹੋ ਗਿਆ ਬੰਦਾ, ਮਤਲਬ ਉਹਨੇ ਅੱਗੇ ਕਨਫਰੰਟ ਕੀਤਾ, ਤਾਂ ਫਿਰ ਇਹ ਬੰਦੇ ਕਿਉਂਕਿ ਤਿੰਨ ਸੀਗੇ, ਇਹਨਾਂ ਨੇ ਸੋਚਿਆ ਵੀ ਸਾਡੀ ਕਿਤੇ ਭੇਦ ਨਾ ਖੁੱਲ ਜਾਏ ਜਾਂ ਸਾਨੂੰ ਨਾ ਕੋਈ ਪੁਲਿਸ ਨੂੰ ਇਨਫੋਰਮ ਕਰਦੇ ਉਹ ਬੰਦਾ, ਜਾਂ ਕਿਉਂਕਿ ਇਹਨਾਂ ਦੀ ਗੱਡੀ 'ਚ ਜੀਪੀਐਸ ਵਗੈਰਾ ਵੀ ਲੱਗਿਆ ਹੁੰਦਾ ਹੈ। ਸੋ ਇਹਨਾਂ ਨੂੰ ਇਸ ਗੱਲ ਦੀ ਇਤਲਾਹ ਸੀਗੀ, ਇਹਨਾਂ ਨੂੰ ਇਸ ਗੱਲ ਦੀ ਇਲਮ ਸੀਗਾ, ਸੋ ਇਹਨਾਂ ਨੇ ਫਿਰ ਇਹ ਵੱਡਾ ਸਟੈਪ।